ਲੈਣਗੇ ਹੀ ਵੱਛੀ ਤੇ ਗਾਂ ਤੋਂ ਵੀ ਹੱਥ ਧੋ ਕੇ ਬਹਿ ਗਏ। ਸਪਰਮ ਡੈਮੇਜ ਕਿਉਂ ਹੁੰਦਾ? ਸੌਰਟਿੰਗ ਸਪੀਡ ਜਿਹੜੀ ਹੈ 100 ਕਿਲੋਮੀਟਰ, ਪ੍ਰੈਸ਼ਰ ਜਿਹੜਾ ਦੱਸਿਆ ਤੁਹਾਨੂੰ, ਲੇਜ਼ਰ ਲਾਈਟਾਂ, ਡਾਈ ਯਾਨੀ ਕੈਮੀਕਲ, ਇਲੈਕਟ੍ਰਿਕ ਝਟਕੇ ਹੈ, ਤੇ ਇਹ ਚੀਜ਼ਾਂ ਦੇ ਕਰਕੇ ਹੀ ਇਹ ਹੁੰਦੇ ਆ। ਅੱਗੇ ਦੇਖੋ ਕਿ sperm damage is of genetic nature. ਮੈਂ ਕਹਿ ਰਿਹਾ ਡੀਐਨਏ ਬਦਲ ਲਿਆ। 6 ਸਾਇੰਟਿਸਟਾਂ ਦੇ 6 ਵੱਡੇ ਜਰਨਲਾਂ ਦਾ ਹਵਾਲਾ ਦਿੱਤਾ ਮੈਂ। ਇਹਦੇ 'ਚ ਐਡੇ ਐਡੇ ਵੱਡੇ ਜਰਨਲ ਨੇ, Journal of Reproduction and Development ਹੈ, ਇੱਥੇ ਥੈਰੀਜਨੋਲੋਜੀ, ਇਹ ਦੁਨੀਆ ਦੇ ਜਾਣੇ ਮਾਣੇ ਸਾਇੰਟਿਸਟ ਇਹ ਕਹਿ ਰਹੇ ਨੇ। ਅੱਗੇ ਦੇਖੋ ਜੈਨੇਟਿਕ ਡੈਮੇਜ, ਅੱਗੇ ਮੈਂ ਦੱਸਿਆ ਕਿ ਜੀਐਮ ਫਸਲਾਂ ਤੇ ਜੀਡੀ, ਇਹ ਜਿਹੜੀ ਟੈਕਨੋਲੋਜੀ ਆ, ਜੈਨੇਟਿਕ ਮੋਡੀਫਿਕੇਸ਼ਨ ਤੇ ਜੈਨੇਟਿਕ ਡੈਮੇਜ ਦੇ ਵਿੱਚ ਕੀ ਕੀ ਫਰਕ ਆ, ਕਿ ਜੈਨੇਟਿਕ ਡੈਮੇਜ ਬਹੁਤ ਹੀ ਖਤਰਨਾਕ ਚੀਜ਼ ਆ। ਅੱਗੇ ਆ ਦੇਖੋ ਕਿ ਇਹਦੇ ਨਾਲ ਸਪਰਮ ਹੀ ਬਹੁਤ ਸਾਰੇ ਮਰ ਜਾਂਦੇ ਆ। 20% ਸਪਰਮ ਤਾਂ ਵੈਸੇ ਹੀ ਮਰ ਜਾਂਦੇ ਆ ਇਹਦੇ ਵਿੱਚ, 24% ਸਪਰਮਸ ਆਰ ਕਿਲਡ। ਆਹ ਦੇਖੋ ਕਿ ਸਪਰਮ ਘਾਤੀ ਹੈ, ਫਿਰ ਇਹਦੇ ਵਿੱਚ ਜਾਈਗੋਟ ਮਰ ਜਾਂਦਾ, ਅਬੋਰਟ ਹੈ, ਇਹ ਜਾਈਗੋਟ ਨੂੰ ਮਾਰ ਦਿੰਦੀ ਹੈ। ਇਦਾਂ ਹੀ ਇਹ ਐਮਬ੍ਰੀਓ ਨੂੰ ਮਾਰ ਦਿੰਦੀ ਹੈ। ਇਦਾਂ ਹੀ ਜਿਹੜਾ ਪੇਟ 'ਚ ਬੱਚਾ ਪਲ ਲਿਆ ਫੀਟਸ, ਉਹਨੂੰ ਮਾਰ ਦਿੰਦੀ ਹੈ। ਇਹ ਜਿਹੜਾ ਬੱਚਾ ਕਦੇ ਗਲਤੀ ਨਾਲ ਪੈਦਾ ਹੋ ਗਿਆ ਨਿਊਨੇਟੋਲਾਈਟਿਕ, ਇਹ ਮਾਰ ਦਿੰਦੀ ਹੈ। ਇਹ ਡਿਜ਼ਾਰਨੇਟਰ ਨੇ ਕਿਹਾ, ਜੈਡੋਵਿਕ ਨੇ ਕਿਹਾ, ਸਟੈਨਬੈਕ ਨੇ ਕਿਹਾ, ਜੈਡਾ ਨੇ ਕਿਹਾ। ਮਤਲਬ ਦੁਨੀਆ ਦੇ ਸਾਇੰਸਦਾਨਾਂ ਨੇ ਰਲ ਕੇ ਜੋ ਚੀਜ਼ਾਂ ਦੱਸੀਆਂ ਨੇ ਕਿ ਇਹ ਟੈਕਨੋਲੋਜੀ ਸਾਨੂੰ ਨਹੀਂ ਚਾਹੀਦੀ। ਇਹ ਤੇ ਗਊ ਹੱਤਿਆ ਦੀ ਟੈਕਨੋਲੋਜੀ ਹੋ ਗਈ ਨਾ, ਗਊ ਦਾ ਬੱਚਾ ਮਾਰਿਆ ਤੇ ਗਊ ਹੱਤਿਆ ਹੀ ਹੋਈ ਨਾ ਉਹ। ਕਿ ਹੁਣ ਮੰਨ ਲਓ ਕਿ ਇਹਦੇ 'ਚ ਕੀ ਹੋਏਗਾ ਕਿ ਜਦੋਂ ਗਾਂ ਦੇ ਡੀਐਨਏ ਡੈਮੇਜ ਹੋ ਗਿਆ, ਗਾਂ ਦਾ ਡੀਐਨਏ ਡੈਮੇਜ ਹੋ ਗਿਆ, ਬ੍ਰਿਟਿਸ਼ ਕੈਂਸਰ ਜਰਨਲ 'ਚ ਛਪੀ ਹੈ, ਉਹ ਇਹ ਕਹਿ ਰਹੀ ਹੈ ਕਿ ਜਦੋਂ ਡੀਐਨਏ ਡੈਮੇਜ ਹੋ ਜਾਂਦਾ ਤੇ ਕੈਂਸਰ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਵੱਧ ਜਾਂਦੇ। ਹੁਣ ਜਦੋਂ ਕੈਂਸਰ ਹੋ ਗਈ ਗਾਂ ਨੂੰ, ਗਾਂ ਨੂੰ ਤੇ ਪਤਾ ਨਹੀਂ ਉਹਨੂੰ ਕੈਂਸਰ ਹੋ ਗਈ, ਅਸੀਂ ਉਹਦਾ ਦੁੱਧ ਪੀਵਾਂਗੇ, ਪ੍ਰੈਗਨੈਂਟ ਔਰਤਾਂ ਪੀਣਗੀਆਂ, ਬੱਚੇ ਪੀਣਗੇ। ਕੀ ਅਸੀਂ ਕੈਂਸਰ ਵਾਲੀ ਗਾਂ ਦਾ ਦੁੱਧ ਆਪਣੇ ਬੱਚਿਆਂ ਨੂੰ ਪਿਲਾਵਾਂਗੇ? ਦੂਜੇ ਪਾਸੇ ਗਾਂ ਦਾ ਡੀਐਨਏ ਬਦਲ ਚੁੱਕਾ, ਉਹਦਾ ਦੁੱਧ ਬਦਲ ਚੁੱਕਾ, ਉਹਦਾ ਡੀਐਨਏ ਬਦਲ ਚੁੱਕਾ, ਉਹਦਾ ਦੁੱਧ ਪੀ ਕੇ ਸਾਡਾ ਡੀਐਨਏ ਬਦਲੇਗਾ, ਕੱਲ੍ਹ ਨੂੰ ਸਾਨੂੰ ਕੈਂਸਰ ਹੋਏਗੀ, ਸਾਡੇ ਬੱਚਿਆਂ ਨੂੰ ਕੈਂਸਰ ਹੋਏਗੀ। ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਕੈਂਸਰ ਕਿਉਂ ਕਰਵਾਈਏ? ਕਿਸੇ ਦਾ ਲਿਵਰ ਖਰਾਬ ਹੋਏਗਾ, ਕਿਸੇ ਦਾ ਕਿਡਨੀ ਖਰਾਬ ਹੋਏਗਾ, ਕਿਸੇ ਦਾ ਬ੍ਰੇਨ ਖਰਾਬ ਹੋਏਗਾ, ਬੱਚੇ ਪੈਦਾ ਹੋਣਗੇ ਮੰਦਬੁੱਧੀ ਪੈਦਾ ਹੋਣਗੇ, ਲੰਗੜੇ ਲੂਲੇ ਪੈਦਾ ਹੋਣਗੇ। ਅਸੀਂ ਲੰਗੜੇ ਲੂਲੇ ਬੱਚਿਆਂ ਦੀਆਂ ਫੌਜਾਂ ਕਿਉਂ ਤਿਆਰ ਕਰੀਏ? ਦੁਨੀਆ ਤੇ 90 ਕਰੋੜ ਪ੍ਰਾਣੀ ਨੇ, 90 ਕਰੋੜ ਪੌਦੇ ਨੇ, ਸਾਰਿਆਂ ਦਾ ਡੀਐਨਏ ਅਲੱਗ ਹੈ। ਅਸੀਂ ਤਾਂ ਇੱਕ ਮੱਛਰ ਦਾ ਡੀਐਨਏ ਨਹੀਂ ਬਦਲ ਸਕਦੇ, ਸਾਨੂੰ ਨਹੀਂ ਬਦਲਣ ਦਾ ਅਧਿਕਾਰ, ਨੈਤਿਕ ਅਧਿਕਾਰ ਨਹੀਂ ਹੈਗਾ, ਤੇ ਇੱਥੇ ਅਸੀਂ ਕਿਵੇਂ ਬਦਲ ਲਿਆ?
ਪਿੰਡਾਂ ਦੇ ਵਿੱਚ ਪਸ਼ੂਆਂ ਦੇ ਡਾਕਟਰ ਆਮ ਤੌਰ ਤੇ ਆਉਂਦੇ ਨੇ ਤੇ ਤੁਹਾਨੂੰ ਉਹ ਕਹਿੰਦੇ ਤੁਸੀਂ ਸੁਣੇ ਹੋਣੇ ਆ ਔਰ ਤੁਸੀਂ ਕਈ ਵਾਰ ਉਹਨਾਂ ਦੀ ਗੱਲ ਤੇ ਅਮਲ ਵੀ ਕੀਤਾ ਹੋਣਾ, ਜਦੋਂ ਕਹਿੰਦੇ ਨੇ ਕਿ ਅਸੀਂ ਇਹ ਟੀਕਾ ਭਰ ਦਿੰਦੇ ਆ ਪਸ਼ੂ ਦੇ AI ਤਕਨੀਕ ਦੇ ਰਾਹੀਂ ਔਰ ਇਹਦੇ ਨਾਲ ਸਿਰਫ ਵੱਛੀ ਹੀ ਹੋਏਗੀ, ਵੱਛਾ ਜਿਹੜਾ ਉਹ ਨਹੀਂ ਹੋਇਆ। ਖਾਸ ਤੌਰ ਤੇ ਗਾਵਾਂ ਦੇ ਵਿੱਚ ਇਹ ਜ਼ਿਆਦਾ ਤਕਨੀਕ ਹੈ ਜਿਹੜੀ ਗਾਵਾਂ ਦੇ ਬਾਰੇ ਕਿਹਾ ਵੀ ਡਾਕਟਰਾਂ ਦੇ ਵੱਲੋਂ ਇਹ ਜ਼ਿਆਦਾ ਜਾਂਦਾ। ਆਮ ਤੌਰ ਤੇ ਤੁਸੀਂ ਪਿੰਡਾਂ ਦੇ ਵਿੱਚ ਇਹ ਦੇਖਿਆ ਹੋਣਾ। ਨਸਲ ਸੁਧਾਰ ਦੇ ਨਾਂ ਤੇ ਪਸ਼ੂਆਂ ਦੇ ਵਿੱਚ AI ਤਕਨੀਕ ਜਦੋਂ ਤੋਂ ਹੀ ਆਈ ਹੈ, ਉਸ ਤੋਂ ਬਾਅਦ ਬਹੁਤ ਸਾਰੇ ਪਸ਼ੂ ਆ ਜਿਹੜੇ ਫੰਡਰ ਵੀ ਹੋ ਰਹੇ ਨੇ ਪਿੰਡਾਂ ਦੇ ਵਿੱਚ। ਜਿਹੜੇ ਅਵਾਰਾ ਪਸ਼ੂਆਂ ਦਾ ਸਿਲਸਿਲਾ, ਇਹ ਵੀ ਇੱਕ ਕਾਰਨ ਰਿਹਾ ਜਿਹੜਾ ਸੜਕਾਂ ਤੇ ਤੁਹਾਨੂੰ ਘੁੰਮਦਾ ਨਜ਼ਰ ਆਉਂਦਾ, ਉਹ ਵਧਿਆ।
ਡਾਕਟਰ BS Aulakh ਦੇ ਵੱਲੋਂ ਕੁਝ ਸਵਾਲ ਆ ਜਿਹੜੇ ਖੜੇ ਕੀਤੇ ਗਏ ਨੇ, ਉਹ ਸਵਾਲ ਸੈਕਸ ਸੀਮਨ ਨੂੰ ਲੈ ਕੇ ਨੇ, ਜਿਹਦੇ ਵਿੱਚ ਕਿ ਇਹ ਕਿਹਾ ਜਾਂਦਾ ਕਿ ਪਾਰਟੀਕੂਲਰ ਵੱਛੀ ਹੀ ਹੋਏਗੀ, ਵੱਛਾ ਨਹੀਂ ਹੋਏਗਾ। ਸੈਕਸ ਸੀਮਨ ਹੈ ਕੀ, ਪਸ਼ੂਆਂ ਨੂੰ ਕਿਵੇਂ ਪ੍ਰਭਾਵਿਤ ਕਰ ਰਿਹਾ, ਕਿਵੇਂ ਪਸ਼ੂ ਫੰਡਰ ਹੋ ਰਹੇ ਨੇ, ਇਹ ਸਾਰੀ ਤਕਨੀਕ ਹੈ ਜਿਹੜੀ ਇਹ ਫੇਲ ਕਿਵੇਂ ਹੈ ਤੇ ਇਸ ਦਾ ਪ੍ਰਯੋਗ Punjab ਦੇ ਵਿੱਚ ਕਿਸ ਤਰੀਕੇ ਦੇ ਨਾਲ ਹੋ ਰਿਹਾ ਤੇ ਹੁਣ ਕਿਸਾਨਾਂ ਨੂੰ ਇਹਦੇ ਤੇ ਕੀ ਸੋਚਣ ਦੀ ਲੋੜ ਹੈ, ਕਿਉਂਕਿ ਪਸ਼ੂ ਪਾਲਣ ਖੇਤੀ ਦਾ ਮੇਨ ਹੈ ਜਿਹੜਾ ਮੁੱਖ ਸਹਾਇਕ ਧੰਦਾ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ।
ਜੀ, ਧੰਨਵਾਦ।
ਸਭ ਤੋਂ ਪਹਿਲਾਂ ਤਾਂ ਜੇ ਗੱਲ ਕਰੀਏ, AI ਤਕਨੀਕ ਤਾਂ ਪਹਿਲਾਂ ਹੀ ਚੱਲਦੀ ਹੈ ਨਸਲ ਸੁਧਾਰ ਦੇ ਨਾਂ ਤੇ, ਜਿਹਦਾ ਚੱਲ ਰਿਹਾ ਸਕਸੈਸਫੁਲੀ ਹੈ ਨਾ, ਇਹ ਸੈਕਸ ਸੀਮਨ ਹੈ ਕੀ ਹੈ?
ਇਹ ਇੱਕ ਨਵੀਂ ਟੈਕਨੋਲੋਜੀ ਆਈ ਹੈ। ਐਕਚੁਅਲੀ ਇਹ ਨਵੀਂ ਟੈਕਨੋਲੋਜੀ ਨਹੀਂ ਕਹਿ ਸਕਦੇ। 1982 ਵਿੱਚ ਪਿੰਕਲ ਐਂਡ ਗਲੈਡਹਿਲ ਨਾਂ ਦੇ ਦੋ ਵਿਗਿਆਨਕਾਂ ਨੇ ਖੋਜੀ ਸੀ 40-45 ਸਾਲ ਪਹਿਲਾਂ। ਔਰ ਇਹ ਬੜੀ ਇੱਕ ਵਧੀਆ ਗੱਲ ਵੀ ਆ ਔਰ ਹੈਰਾਨੀ ਵਾਲੀ ਗੱਲ ਵੀ ਆ ਕਿ ਦੁਨੀਆ ਦੀ ਕਿਸੇ ਵੀ ਸਰਕਾਰ ਨੇ ਅਜੇ ਤੱਕ ਇਹਨੂੰ ਮੂੰਹ ਨਹੀਂ ਲਾਇਆ, ਪਰ ਸਾਡੀ ਸਰਕਾਰ ਨੇ ਇਹਨੂੰ ਵੱਡੇ ਪੈਮਾਨੇ 'ਤੇ ਇੰਪਲੀਮੈਂਟ ਕਰ ਲਿਆ। ਔਰ ਇਹ ਵੱਡੇ ਲੈਵਲ ਦੇ ਉੱਤੇ ਜਿਹੜੇ ਸਟੇਟ animal ਹਸਬੈਂਡਰੀ ਡਿਪਾਰਟਮੈਂਟਸ ਨੇ, ਉਹਨਾਂ ਨੂੰ ਉੱਤੇ ਬਹੁਤ ਵੱਡੇ ਲੈਵਲ 'ਤੇ ਥੋਪ ਦਿੱਤੀ ਗਈ ਹੈ। ਔਰ ਇਹ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਸਾਡੇ ਪ੍ਰਧਾਨ ਮੰਤਰੀ ਜੀ ਦਾ ਇੱਕ ਬਹੁਤ ਹੀ ਫੇਵਰੇਟ ਪ੍ਰੋਜੈਕਟ ਹੈ। ਇਹਦੇ ਨਾਲ ਹੁੰਦਾ ਕੀ ਹੈ ਕਿ ਜਿਹੜਾ ਇਹ ਸੈਕਸ ਸੀਮਨ ਹੁੰਦਾ, ਸੈਕਸ ਸੀਮਨ ਜਦੋਂ ਤਿਆਰ ਕੀਤਾ ਜਾਂਦਾ, ਉਹ ਤਿਆਰ ਕਰਨ ਦੀ ਵਿਧੀ ਇੰਨੀ ਖਤਰਨਾਕ ਹੁੰਦੀ ਹੈ ਕਿ ਮਤਲਬ ਇੰਨੀ ਮਾੜੀ ਹੁੰਦੀ ਹੈ ਕਿ ਉਹਦੇ ਵਿੱਚ ਮੈਂ ਤੁਹਾਨੂੰ ਮੋਟੇ ਮੋਟੇ ਸਟੈਪ ਦੱਸ ਦਿੰਦਾ ਕਿ 35 ਤੋਂ 50 ਡਿਗਰੀ, 50 ਐਟਮੋਸਫੀਅਰ ਦਾ ਪ੍ਰੈਸ਼ਰ ਪਾਇਆ ਜਾਂਦਾ। ਉਹ ਸੀਮਨ ਦੇ ਉੱਤੇ, ਸਪਰਮ ਦੇ ਉੱਤੇ ਲੇਜ਼ਰ ਲਾਈਟਾਂ ਮਾਰੀਆਂ ਜਾਂਦੀਆਂ, ਬਿਜਲੀ ਦੇ ਝਟਕੇ ਦਿੱਤੇ ਜਾਂਦੇ ਆ, ਕੈਮੀਕਲ ਟਰੀਟਮੈਂਟ ਲਾਈ ਜਾਂਦੀ ਆ ਉਹਨੂੰ, ਫਿਰ ਉਹਨੂੰ 100 ਕਿਲੋਮੀਟਰ ਦੀ ਸਪੀਡ 'ਤੇ ਭਜਾਇਆ ਜਾਂਦਾ, ਫਿਰ ਕੁਸ਼ਨ ਫਾਲ ਕਰਾਇਆ ਜਾਂਦਾ। ਇਹਦੇ ਨਾਲ ਜਿਹੜਾ ਸਪਰਮ ਹੁੰਦਾ ਡੈਮੇਜ ਹੋ ਜਾਂਦਾ। ਡੈਮੇਜ ਇੰਨਾ ਜ਼ਿਆਦਾ ਹੋ ਜਾਂਦਾ ਕਿ ਉਹਦਾ DNA ਵੀ ਡੈਮੇਜ ਹੋ ਜਾਂਦਾ। ਹੁਣ ਜਦੋਂ DNA damage ਵਾਲਾ ਸਪਰਮ ਗਾਂ ਦੇ ਜਾਏਗਾ, ਬੱਚੇਦਾਨੀ 'ਚ ਜਾ ਕੇ ਅੰਡੇ ਨਾਲ ਰਲ ਕੇ ਜਾਈਗੋਟ ਬਣਾਏਗਾ, ਐਮਬਰੀਓ ਬਣਾਏਗਾ, ਫਿਟਸ ਬਣਾਏਗਾ, ਤੇ ਉਹਦਾ ਵੀ DNA damage ਹੋਏਗਾ। ਹੁਣ ਕੁਦਰਤ ਨੇ DNA ਤਿਆਰ ਕੀਤਾ ਕਰੀਬ 36 ਕਰੋੜ ਸਾਲਾਂ ਦੀ ਮਿਹਨਤ ਨਾਲ, ਔਰ ਕਿਸੇ ਨੂੰ ਵੀ ਆਪਣੀ ਇੱਕ ਦਿਨ ਦੀ ਮਿਹਨਤ ਇੰਨੀ ਪਿਆਰੀ ਹੁੰਦੀ ਹੈ ਤੇ 36 ਕਰੋੜ ਸਾਲਾਂ ਦੀ ਮਿਹਨਤ ਕੁਦਰਤ ਨੂੰ ਪਿਆਰੀ ਹੈ। ਕੁਦਰਤ ਉਹਨੂੰ ਡਿਸਪੋਜ਼ ਕਰਦੀ ਹੈ। ਡਿਸਪੋਜ਼ ਕਰਨ ਦਾ ਇੱਕੋ ਤਰੀਕਾ ਸੀ, ਉਹਦੀ ਜਾਈਗੋਟ ਦੀ, ਐਮਬਰੀਓ ਦੀ, ਫਿਟਸ ਦੀ ਮੌਤ ਹੋ ਜਾਂਦੀ ਹੈ। ਹੁਣ ਜਦੋਂ ਬੱਚਾ ਮਰ ਗਿਆ ਅੰਦਰ ਗਾਂ ਦੇ, ਬੱਚੇ ਨੇ ਬਾਹਰ ਨਿਕਲਣਾ। ਜਦੋਂ ਬਾਹਰ ਨਿਕਲੇਗਾ, ਬੱਚੇ ਦਾ ਮੂੰਹ ਖੁੱਲੇਗਾ। ਬਾਹਰ 3 ਦਰਜਨ ਦੇ ਕਰੀਬ ਬੈਕਟੀਰੀਆ ਨੇ, 2 ਦਰਜਨ ਦੇ ਕਰੀਬ ਵਾਇਰਸ ਨੇ, ਉਹਨਾਂ ਚੋਂ ਕੋਈ ਵੀ ਅਗਰ ਅੰਦਰ ਚਲਾ ਗਿਆ, ਬੱਚੇਦਾਨੀ ਡੈਮੇਜ ਹੋ ਗਈ ਔਰ ਫਲੋਪੀਅਨ ਟਿਊਬਾਂ ਜਾਮ ਹੋ ਗਈਆਂ, ਗਾਂ ਹੋ ਗਈ ਬਾਂਝ। ਜਦੋਂ ਗਾਂ ਬਾਂਝ ਹੋ ਗਈ, ਉਹਨੂੰ ਹੀ ਫੰਡਰ ਬੋਲਦੇ ਆ। ਔਰ ਕਿਸਾਨ ਦੇ ਕੋਲ ਕੋਈ ਚਾਰਾ ਨਹੀਂ ਬਚਦਾ ਕਿ ਉਹ ਗਾਂ ਦਾ ਰੱਸਾ ਖੋਲ੍ਹ ਦੇ। ਔਰ ਮੰਨ ਲਓ 30-40 ਗਾਵਾਂ ਕਿਸੇ ਕੋਲ ਹੈ ਨਹੀਂ, 5-6 ਉਹਦੀਆਂ ਫੰਡਰ ਹੋ ਗਈਆਂ, ਉਹ ਤਾਂ ਕਿਸਾਨ 'ਤੇ ਚਲਾ ਗਿਆ, ਵੱਡੇ ਘਾਟੇ 'ਚ ਚਲਾ ਗਿਆ। ਅਤੇ ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਲੈਣ ਗਏ ਹੀ ਵੱਛੀ ਅਤੇ ਗਾਂ ਤੋਂ ਵੀ ਹੱਥ ਧੋ ਕੇ ਬਹਿ ਗਏ।
ਅੱਛਾ, ਇਹਦੇ ਨਾਲ ਜਿਹੜੀਆਂ ਪੋਸੀਬਿਲਿਟੀਜ਼ ਨੇ, ਜਿਹੜੀ ਇਹ ਤਕਨੀਕ ਬਾਰੇ ਕਿਹਾ ਜਾਂਦਾ ਕਿ ਸਕਸੈਸਫੁਲੀ ਬਰਥ ਵੀ ਹੋ ਰਿਹਾ, ਵੱਛੀ ਹੀ ਹੋ ਰਹੀ ਹੈ, ਇਦਾਂ ਦਾ ਵੀ ਹੈ ਕੁਛ?
ਦੇਖੋ ਜੀ, ਵੱਛੀ ਹੋ ਰਹੀ ਹੈ ਤਾਂ ਉਹਨੂੰ ਸਮਝਣ ਵਾਸਤੇ ਸਾਨੂੰ ਥੋੜ੍ਹਾ ਜਿਹਾ ਨਾ ਇੱਕ ਹੋਰ ਚੀਜ਼ ਦੇ ਪਿੱਛੇ ਜਾਣਾ ਪਏਗਾ। ਉਹ ਇਹ ਆ ਕਿ ਇਹਦੇ ਨਾਲ ਕੰਸੈਪਸ਼ਨ ਰੇਟ ਬਹੁਤ ਨੀਚੇ ਗਿਰਦੀ ਹੈ। ਜਦੋਂ ਕੰਸੈਪਸ਼ਨ ਰੇਟ ਬਹੁਤ ਨੀਚੇ ਗਿਰਦੀ ਹੈ ਤੇ ਉਹਦੇ ਨਾਲ ਕੀ ਹੁੰਦਾ ਕਿ ਉਹਦੇ ਨਾਲ ਜੇ ਤੁਹਾਨੂੰ 90% ਵੀ ਵੱਛੀਆਂ ਮਿਲ ਜਾਣ, ਤੇ ਜਿਹੜੀਆਂ ਤੁਹਾਨੂੰ ਨਾਰਮਲ ਸੀਮਨ ਨਾਲ ਜਿੰਨੀਆਂ ਵੱਛੀਆਂ ਮਿਲਣੀਆਂ ਸੀ, ਉਨੀਆਂ ਵੱਛੀਆਂ ਤਾਂ ਵੀ ਪੂਰੀਆਂ ਨਹੀਂ ਹੁੰਦੀਆਂ। ਇਸ ਕਰਕੇ ਕਿਸਾਨ ਕੁੱਲ ਮਿਲਾ ਕੇ ਘਾਟੇ 'ਚ ਹੀ ਰਹਿੰਦਾ। ਇੱਕ ਪਾਸੇ ਤਾਂ ਨਵੀਂ ਟੈਕਨੀਕ ਨਾਲ ਗਾਂ ਬਾਂਝ ਕਰਾ ਲਈ, ਦੂਜਾ ਵੱਛੀਆਂ ਵੀ ਨਹੀਂ ਪੂਰੀਆਂ ਮਿਲੀਆਂ। ਇਸ ਕਰਕੇ ਕਿਸਾਨ ਨੂੰ ਤਾਂ ਘਾਟਾ ਹੀ ਹੈ। ਤੇ ਉਹ ਕੀ ਗੱਲ ਹੈ ਨਾ ਕਿ ਪੜ੍ਹਿਆ ਲਿਖਿਆਂ ਦੀ ਸੰਗਤ ਵਿੱਚ ਅਨਪੜ੍ਹ ਆਦਮੀ ਵਿਚਾਰਾ ਮਾਰਿਆ ਜਾਂਦਾ।
ਪਸ਼ੂ ਵਾਰ-ਵਾਰ ਫਿਰਦੇ ਵੀ ਨੇ, ਇੱਕ ਵਾਰ ਟੀਕਾ ਭਰਾ ਲਿਆ, ਦੋ ਵਾਰ ਟੀਕਾ ਭਰਾ ਲਿਆ, ਤਿੰਨ ਵਾਰ, ਕਿਸਾਨ ਇੱਦਾਂ ਚੱਲਦਾ ਤੇ ਉਹ ਪਸ਼ੂ ਖੜਦਾ ਵੀ ਨਹੀਂ ਹੈਗਾ, ਮਤਲਬ ਗਰਭ ਹੈ ਜਿਹੜਾ ਉਹ ਧਾਰਨ ਵੀ ਨਹੀਂ ਕਰ ਪਾ ਰਿਹਾ। ਉਹ ਵੀ ਇਹੀ ਸਮੱਸਿਆ ਜੀ।
ਇਸੇ ਕਰਕੇ ਹੀ ਕਿਸਾਨ ਹੁਣ ਇਸ ਤਕਨੀਕ ਤੋਂ ਮੂੰਹ ਮੋੜਨ ਲੱਗ ਪਏ ਨੇ। ਹੁਣ ਜਦੋਂ ਉਹਨਾਂ ਕੋਲ ਡਾਕਟਰ ਕਹਿੰਦੇ ਨੇ ਕਿ ਤੁਸੀਂ ਵੱਛੀ ਵਾਲਾ ਟੀਕਾ ਲਵਾਓ, ਤੇ ਉਹ ਕਹਿੰਦੇ ਆ ਕਿ ਭਰਾਵਾ, ਮੇਰੀ ਤਾਂ ਗਾਂ ਜਿਹੜੀ ਆ ਉਹ ਤਾਂ ਖੜ੍ਹ ਹੀ ਨਹੀਂ ਰਹੀ, ਤੇ ਮੈਂ ਕਿੰਨਾ ਕੁ ਚਿਰ ਉਹਨੂੰ ਬਾਰ-ਬਾਰ ਟੀਕੇ ਲਵਾਈ ਜਾਊਂਗਾ? ਕਿਉਂਕਿ ਹੁਣ 20-15% ਕੰਸੈਪਸ਼ਨ 'ਤੇ ਜਾਂ 20% ਕੰਸੈਪਸ਼ਨ 'ਤੇ ਗਾਂ ਪ੍ਰੈਕਟੀਕਲੀ ਬਾਂਝ ਹੁੰਦੀ ਹੈ। ਮੰਨ ਲਓ ਜੇ 4-5 ਮਹੀਨੇ ਵੀ ਉਹਦਾ ਟੁੱਟ ਜਾਵੇ, ਉਹਦਾ ਪ੍ਰੋਡਕਟਿਵਿਟੀ ਪੀਰੀਅਡ ਟੁੱਟ ਜਾਵੇ, ਤੇ ਉਹ ਕਿਸਾਨ ਵਾਸਤੇ ਤਾਂ ਬੋਝ ਹੀ ਆ ਨਾ ਫਿਰ ਉਹ 5 ਮਹੀਨਿਆਂ ਵਾਸਤੇ, ਤੇ ਉਹ ਡੇਅਰੀ ਫਾਰਮ ਤਾਂ ਉਹਦਾ ਚੱਲ ਨਹੀਂ ਸਕਦਾ।
ਜਿੱਥੇ ਪਹਿਲਾਂ ਨਾਰਮਲ ਗਾਵਾਂ 11 ਸੂਏ, 12 ਸੂਏ, 13 ਸੂਏ ਸੂੰਦਾ ਸੀ ਪਸ਼ੂ, ਉਹ 2-3 ਸੂਏ ਬਾਅਦ ਬੇਕਾਰ ਹੋ ਰਿਹਾ।
ਇਹ ਤਾਂ ਗਾਵਾਂ ਦੂਜੇ ਤੀਜੇ ਸੂਏ ਹੀ ਬੇਕਾਰ ਹੋ ਰਹੀਆਂ ਨੇ, ਤੇ ਬਾਕੀ ਅਸੀਂ ਝੁੰਡਾਂ ਦੇ ਝੁੰਡ ਦੇਖਦੇ ਹੀ ਹਾਂ ਸੜਕਾਂ ਦੇ ਉੱਤੇ।
ਉਹ ਝੁੰਡ ਬਣਨ ਦਾ ਕਾਰਨ ਇੱਕ ਤਕਨੀਕ ਵੀ ਮੰਨਦੇ ਹੋ?
ਵੱਡਾ ਕਾਰਨ ਇਹ ਹੈ, ਵੱਡਾ ਕਾਰਨ ਇਹ ਟੈਕਨੀਕ।
ਨੈਚੁਰਲ ਤਰੀਕੇ ਨਾਲ ਤਾਂ AI ਨੇ ਵੀ ਨੇਚਰ ਨੂੰ ਤਾਂ ਜਿਹੜਾ ਖਤਮ ਕੀਤਾ ਹੀ ਹੈ ਨਾ। ਜਿਹੜਾ ਨੈਚੁਰਲ ਕ੍ਰਾਸ ਹੋਣਾ ਸੀਗਾ ਪਸ਼ੂ ਦਾ, ਨੈਚੁਰਲ ਸੀ ਜਿਹੜਾ ਸਿਸਟਮ ਇੱਕ ਸੀਗਾ, ਉਹ ਸੈਟਅਪ ਹੈ ਜਿਹੜਾ ਨਸਲ ਸੁਧਾਰ ਦੇ ਨਾਂ ਤੇ, ਉਹ ਵੀ ਤਾਂ ਪਹਿਲਾਂ ਹੀ ਖਤਮ ਹੋ ਚੁੱਕਿਆ। ਮੱਝਾਂ ਵੀ ਫਿਰਦੀਆਂ ਨੇ ਇਹਦੇ ਨਾਲ, ਤਾਂ ਇਹ ਵੀ ਸਾਰੀ ਪ੍ਰੋਬਲਮਸ ਪਾਈ ਗਈ ਹੈ। ਮੱਝ ਜਿਹੜੀ ਨੈਚੁਰਲ ਕ੍ਰਾਸ ਨਾਲ ਖੜ ਰਹੀ ਹੈ, ਆਮ ਤੌਰ ਤੇ ਪ੍ਰੈਕਟੀਕਲ ਮੈਂ ਪਸ਼ੂ ਪਾਲਣ ਦਾ ਧੰਦਾ ਕੀਤਾ ਤਾਂ ਮੈਨੂੰ ਇਹਦੇ 'ਚ ਦੇਖਿਆ, ਤਾਂ ਉਹ ਨੈਚੁਰਲ ਕ੍ਰਾਸ ਤੇ ਤਾਂ ਖੜ ਰਹੀ ਹੈ ਪਰ ਟੀਕੇ ਨਾਲ ਉਹ ਨਹੀਂ ਖੜ ਰਹੀ।
ਦੇਖੋ ਜੀ, ਇਹਨਾਂ ਨੇ ਮੱਝਾਂ ਤੇ ਵੀ ਇਹ ਟੈਕਨੋਲੋਜੀ ਲਿਆਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਮੱਝਾਂ ਤੇ ਇਹ ਕਾਮਯਾਬ ਨਹੀਂ ਹੋਈ। ਨੰਬਰ 1, ਮੈਂ ਤੁਹਾਨੂੰ ਵਿਗਿਆਨਿਕ ਅੰਕੜਾ ਦੱਸ ਦਿੰਦਾ। ਵਿਗਿਆਨਿਕ ਅੰਕੜਾ ਇਹ ਕਹਿੰਦਾ ਹੈ ਕਿ ਜਿਹੜੀ ਨੈਚੁਰਲ ਹੁੰਦੀ ਹੈ ਨਾ, ਇੱਕ ਬੈਲ ਤੋਂ ਗਾਂ ਨੂੰ ਨਵੇਂ ਦੁੱਧ ਕਰਾਉਣਾ, ਉਹਦੀ ਕੰਸੈਪਸ਼ਨ ਰੇਟ ਹੁੰਦੀ ਹੈ 55 ਤੋਂ 60%। ਜਿਹੜੀ AI ਆ ਉਹਦੀ ਹੁੰਦੀ ਆ 35 ਤੋਂ 40%, ਔਰ ਜਿਹੜੀ ਸੈਕਸ ਸੀਮਨ ਦੀ ਹੁੰਦੀ ਆ 15 ਤੋਂ 20%, ਯਾਨੀ ਕਰੀਬ 20-20% ਦਾ ਫਾਲ ਆਉਂਦਾ। ਹੁਣ ਜੇ ਅਸੀਂ AI ਦੀ ਵੀ ਗੱਲ ਕਰਦੇ ਹਾਂ, AI ਦੇ ਵਿੱਚ ਵੀ ਤਾਂ 20% ਦਾ ਫਾਲ ਆ ਰਿਹਾ ਨਾ। ਹੁਣ 20% ਫਾਲ ਆਉਣ ਦਾ ਮਤਲਬ ਇਹ ਹੈਗਾ ਕਿ ਤੁਸੀਂ ਪ੍ਰੈਕਟੀਕਲੀ ਗਾਵਾਂ ਘੱਟ ਜਿਹੜੀਆਂ ਡਿਲੀਵਰੀ ਹੋ ਰਹੀ ਹੈ, ਪ੍ਰੈਗਨੈਂਸੀਆਂ ਘੱਟ ਹੋ ਰਹੀਆਂ ਨੇ। ਹੁਣ ਜਦੋਂ ਮੈਂ ਤਾਂ ਕਿਸਾਨਾਂ ਨੂੰ ਇਹ ਸਲਾਹ ਦਿਆਂਗਾ ਕਿ ਜੇ ਤੁਸੀਂ 50 ਗਾਵਾਂ ਪਿੱਛੇ ਇੱਕ ਕਿਸਾਨ ਰੱਖ ਵੀ ਲਓ ਤੇ ਕਿਹੜੀ ਆਖਰ ਆ ਜਾਣੀ? ਇੱਕ ਗਾਂ ਦੇ ਖਰਚੇ ਪਿੱਛੇ ਜੇ ਤੁਸੀਂ 5, 7, 10 ਗਾਵਾਂ ਫੰਡਰ ਕਰਾਉਣ ਨਾਲੋਂ ਤਾਂ ਬਿਹਤਰ ਹੈ ਨਾ। ਹੈਂ, ਇਹ ਦੇਖੋ, AI ਵੀ ਫੰਡਰ ਗਾਵਾਂ ਪੈਦਾ ਕਰਦੀ ਹੈ, AI ਵੀ, ਪਰ ਇਹ ਤਾਂ ਉਹਦਾ ਬਾਪ ਨਿਕਲਿਆ, ਸੈਕਸ ਸੀਮਨ ਤਾਂ ਉਹਦਾ ਬਾਪ ਨਿਕਲਿਆ, ਇਹ ਤਾਂ ਫੰਡਰ ਗਾਵਾਂ ਦੇ ਮਤਲਬ ਝੁੰਡਾਂ ਦੇ ਝੁੰਡ ਪੈਦਾ ਕਰ ਰਹੀ ਹੈ।
ਪਰ ਇਹ ਜਿਹੜਾ ਲਾਲਚ ਹੈ ਤਾਂ ਸਿੱਟ ਦਿੱਤਾ ਗਿਆ ਨਾ ਉਹਨਾਂ ਬਾਬਿਆਂ ਵਾਂਗੂ, ਪਿੰਡਾਂ 'ਚ ਪਖੰਡੀ ਬਾਬੇ ਵੀ ਹੁੰਦੇ ਇਸ ਤਰੀਕੇ ਦੇ ਨਾਲ, ਫਿਰ ਟੈਕਨੀਕ ਵੀ ਤਾਂ ਉਹੀ ਕਰ ਰਹੀ। ਉਹ ਵੀ ਕਹਿੰਦੇ ਹੁੰਦੇ ਆ ਵੀ ਔਰਤ ਨੂੰ ਕਿਸੇ ਦੇ ਕੁੜੀਆਂ ਹੋ ਰਹੀਆਂ ਤਾਂ ਮੁੰਡਾ ਹੀ ਹੋਏਗਾ, ਹੁਣ ਫਲ ਪਾਤਾ ਬਾਬਿਆਂ ਨੇ। ਤੇ ਮੈਨੂੰ ਲੱਗਦਾ ਸੈਕਸ ਸੀਮਨ ਵੀ ਤਾਂ ਉਹੀ ਆ ਵੀ ਹੁਣ ਤੁਸੀਂ ਇਹ ਫਲ ਉਹ ਆ ਕਿ ਸਿਰਫ ਵੱਛੀ ਹੋਏਗੀ, ਲਾਲਚ ਹੀ ਹੈ ਨਾ।
ਜਿਹੜਾ ਫਾਇਦੇ ਦਾ?
ਦੇਖੋ ਜੀ, ਦੋਨਾਂ ਚੀਜ਼ਾਂ ਨੂੰ ਜੋੜਿਆ ਨਹੀਂ ਜਾ ਸਕਦਾ, ਬਾਬਿਆਂ ਨਾਲ ਵਿਗਿਆਨ ਨੂੰ ਨਹੀਂ ਜੋੜਿਆ ਜਾ ਸਕਦਾ।
ਪਰ ਟੈਕਨੀਕ ਵੀ ਤਾਂ ਮੈਨੂੰ ਲੱਗਦਾ ਉਹੀ ਕਰ ਰਹੀ ਹੈ ਨਾ, ਲਾਲਚ ਦੇ ਰਹੀ ਹੈ, ਬਾਬਾ ਵੀ ਲਾਲਚ ਹੀ ਦੇ ਰਿਹਾ, ਅਟਰੈਕਟ ਕਰ ਰਿਹਾ ਆਪਣੇ ਵੱਲ ਖਿੱਚ।
ਇਹ ਟੈਕਨੀਕ ਡੈਮੇਜਿੰਗ ਜ਼ਰੂਰ ਹੈ। ਇਹ ਟੈਕਨੀਕ ਉਨੀ ਹੀ ਡੈਮੇਜਿੰਗ ਹੈ ਜਿਵੇਂ ਹਥਿਆਰਾਂ ਬਣਾਉਣ ਵਾਲੀਆਂ ਫੈਕਟਰੀਆਂ ਹੁੰਦੀਆਂ ਨੇ। ਦੇਖੋ,
ਕੁਦਰਤ ਦੇ ਤਾਂ ਦੋਨਾਂ ਚੀਜ਼ਾਂ ਉਲਟ ਹੈ ਨਾ, ਤਾਂ ਕੁਦਰਤ।
ਹਾਂ, ਦੇਖੋ ਹਾਂ, ਦੇਖੋ, ਅਸੀਂ ਬਾਬਿਆਂ ਦੇ ਵੀ ਖਿਲਾਫ ਹਾਂ ਤੇ ਅਸੀਂ ਟੈਕਨੀਕ ਦੇ ਗਲਤ ਇਸਤੇਮਾਲ ਦੇ ਵੀ ਖਿਲਾਫ ਹਾਂ, ਤੇ ਇਹ ਟੈਕਨੀਕ ਦਾ ਗਲਤ ਇਸਤੇਮਾਲ ਹੋ ਰਿਹਾ ਔਰ ਇਹ ਕਾਰਪੋਰੇਟ ਘਰਾਣਿਆਂ ਦੇ ਬਿਹਾਫ 'ਤੇ ਹੋ ਰਿਹਾ। ਕਾਰਪੋਰੇਟ ਘਰਾਣਿਆਂ, ਤੁਸੀਂ ਦੱਸੋ ਵੀ ਹਿੰਦੁਸਤਾਨ ਦੇ ਵਿੱਚ ਘੱਟੋ ਘੱਟ ਵੀ 30, 35, 40 ਸੈਂਟਰ ਇਹਨਾਂ ਖੋਲ੍ਹੇ ਆ ਸੈਕਸ ਸੀਮਨ ਵਾਲੇ। ਇੱਕ ਪੰਜਾਬ 'ਚ ਖੁੱਲ੍ਹਿਆ, ਇੱਕ ਹਰਿਆਣੇ 'ਚ ਖੁੱਲ੍ਹਿਆ, ਤਿੰਨ ਯੂਪੀ 'ਚ ਖੁੱਲ੍ਹੇ, ਤਿੰਨ ਗੁਜਰਾਤ 'ਚ ਖੁੱਲ੍ਹੇ। ਤੇ ਮਤਲਬ ਇੰਨੇ ਸਾਰੇ ਸੈਂਟਰ ਖੁੱਲ੍ਹ ਗਏ ਨੇ। ਯੂਪੀ ਦੇ ਵਿੱਚ ਤੇ ਹਾਪੜ 'ਚ ਖੁੱਲ੍ਹਿਆ, ਲਖਨਊ 'ਚ ਖੁੱਲ੍ਹਿਆ, ਬਰੇਲੀ 'ਚ ਖੁੱਲ੍ਹਿਆ, ਉੱਥੇ ਅਹਿਮਦਾਬਾਦ 'ਚ, ਆਨੰਦ ਵਿੱਚ ਔਰ ਇੱਕ ਹੋਰ ਖੁੱਲ੍ਹਿਆ ਬੜੌਦਾ 'ਚ। ਤੇ ਕਹਿਣ ਦਾ ਮਤਲਬ ਇਹ ਹੈ ਕਿ ਇੰਨੇ ਸਾਰੇ ਸੈਂਟਰ ਖੁੱਲ੍ਹੇ ਨੇ, ਅਗਰ ਹਰ ਸੈਂਟਰ ਦੇ ਉੱਤੇ 400-500 ਕਰੋੜ ਰੁਪਇਆ ਖਰਚਾ ਆਉਂਦਾ, 400-500 ਕਰੋੜ ਰੁਪਏ ਦਾ ਖਰਚਾ ਕਰਕੇ ਦਾ ਮਤਲਬ ਹੈ ਕਿ ਕਿੰਨੇ ਹਜ਼ਾਰ ਕਰੋੜ ਰੁਪਈਆ, 15-20 ਹਜ਼ਾਰ ਕਰੋੜ ਰੁਪਇਆ ਤੇ ਉਹੀ ਉੱਡ ਗਿਆ ਸਰਕਾਰੀ ਖਜ਼ਾਨੇ 'ਚੋਂ। ਫਿਰ ਦੂਜੇ ਪਾਸੇ ਜਿਹੜਾ ਉਹ ਕਾਰਪੋਰੇਟ ਘਰਾਣਿਆਂ ਨੂੰ ਰਾਇਲਟੀ ਜਾਂਦੀ ਹੈ, ਹੋਰ ਤੁਸੀਂ ਇੰਨੀ ਕੁ ਹੋਰ ਐਡ ਕਰ ਲਓ, 35-40 ਹਜ਼ਾਰ ਕਰੋੜ ਰੁਪਈਆ ਸਰਕਾਰੀ ਖਜ਼ਾਨੇ ਦਾ ਤੁਹਾਂ ਖਰਚ ਕਰ ਦਿੱਤਾ। ਖਰਚ ਕਾਹਦੇ ਕੀਤਾ? ਗਾਵਾਂ ਬਾਂਝ ਕਰਨ ਵਾਸਤੇ, ਕਿਸਾਨਾਂ ਨੂੰ ਘਾਟਾ ਪਾਉਣ ਵਾਸਤੇ। ਦੂਜੇ ਨੰਬਰ ਦੇ ਉੱਤੇ ਗਾਵਾਂ ਦੇ ਗਰਭ 'ਚ ਉਹਨਾਂ ਦੇ ਬੱਚੇ ਮਾਰਨ ਵਾਸਤੇ। ਯਾਰ, ਤੁਸੀਂ ਗਾਵਾਂ ਦੇ ਗਰਭ 'ਚ ਹੀ ਬੱਚੇ ਮਾਰਨੇ ਆ, ਗਾਵਾਂ ਫੰਡਰ ਹੀ ਕਰਨੀਆਂ, ਕਿਸਾਨੀ ਨੂੰ ਘਾਟਾ ਹੀ ਪਾਉਣਾ, ਸਰਕਾਰੀ ਖਜ਼ਾਨਾ ਇਸੇ ਕੰਮ 'ਤੇ ਯੂਜ਼ ਕਰਨਾ ਤੁਸੀਂ। It is a gross misuse of the public exchequer.
ਦੂਜਾ ਪੱਖ ਇਹ ਵੀ ਹੋ ਸਕਦਾ ਕਿ ਤਕਨੀਕ ਹੈ ਜਿਹੜੀ ਫਾਇਦੇ ਦੇ ਲਈ ਲਿਆਂਦੀ ਗਈ ਹੈ, ਜਿਹੜੇ ਜ਼ਿਆਦਾ ਵੱਛੇ ਗਾਂ ਬੁੱਲ ਬਣਦੇ ਸੀ, ਉਹਨਾਂ ਦੀ ਇੰਨੀ ਰਿਕੁਆਇਰਮੈਂਟ ਹੀ ਨਹੀਂ ਹੈ। ਗਾਂ ਦੀ ਤਾਂ ਹੈ ਕਿਉਂਕਿ ਦੁੱਧ ਚਾਹੀਦਾ ਮਾਰਕੀਟ ਦੇ ਵਿੱਚ, ਤੇ ਬੁੱਲ ਦੀ ਤਾਂ ਡਿਮਾਂਡ ਨਹੀਂ ਹੈ। ਫਿਰ ਉਹ ਵੀ ਸ਼ਾਇਦ ਦੂਜਾ ਪੱਖ ਇਹ ਹੋ ਸਕਦਾ ਕਿ ਅਸੀਂ ਫਾਇਦੇ ਲਈ ਇਹ ਚੀਜ਼ ਕਰ ਰਹੇ ਹਾਂ ਇੰਪਲੀਮੈਂਟ, ਪਰ ਤੁਸੀਂ ਕਹਿੰਦੇ ਹੋ ਕਿ ਉਹ ਜਮਾਂ ਹੀ ਬਿਲਕੁਲ।
ਦੇਖੋ ਜੀ, ਪੋਲੀਟੀਸ਼ੀਅਨ ਤਾਂ ਤਕਰੀਬਨ ਅਨਪੜ੍ਹ ਹੁੰਦੇ ਨੇ। ਹੋ ਸਕਦਾ ਉਹਨਾਂ ਨੂੰ ਇਹੋ ਹੀ ਦੱਸਿਆ ਗਿਆ ਹੋਵੇ, ਪੋਲੀਟੀਕਲ ਲੀਡਰਸ਼ਿਪ ਨੂੰ ਇਹੋ ਦੱਸਿਆ ਗਿਆ ਹੋਵੇ, ਪਰ ਬਿਊਰੋਕਰੈਟ ਔਰ ਟੈਕਨੋਕਰੈਟ ਇਹ ਤਾਂ ਅਨਪੜ੍ਹ ਨਹੀਂ ਹੁੰਦੇ। ਘੱਟੋ ਘੱਟ ਟੈਕਨੋਕਰੈਟ ਤਾਂ ਅਨਪੜ੍ਹ ਨਹੀਂ ਹੁੰਦੇ, ਟੈਕਨੋਕਰੈਟਾਂ ਨੂੰ ਤਾਂ ਦੱਸਣਾ ਚਾਹੀਦਾ ਸੀ ਨਾ। ਬਾਕੀ ਹੁੰਦਾ ਕੀ ਹੈ, ਕਈ ਵਾਰੀ ਟੈਕਨੀਕਾਂ ਆ ਜਾਂਦੀਆਂ ਨੇ, ਨਵੀਂ ਟੈਕਨੋਲੋਜੀ ਇੰਪਲੀਮੈਂਟ ਹੋ ਜਾਂਦੀ ਹੈ, ਉਹਦੇ ਨਫੇ ਨੁਕਸਾਨ ਬਹੁਤ ਬਾਅਦ 'ਚ ਚੱਲਦੇ ਨੇ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਰੇਡੀਓ ਐਕਟੀਵਿਟੀ ਦੀ ਖੋਜ ਹੋਈ ਸੀ, ਉਦੋਂ ਕਿਸੇ ਨੂੰ ਪਤਾ ਹੀ ਨਹੀਂ ਸੀ। ਉਦੋਂ ਜਦੋਂ ਈਵਨ ਮੈਡਮ ਕਿਊਰੀ ਦੀ ਮੌਤ ਹੋ ਗਈ, ਫਰਮੀ ਦੀ ਮੌਤ ਹੋ ਗਈ, ਤਾਂ ਵੀ ਨਹੀਂ ਕਿਸੇ ਨੂੰ ਪਤਾ ਚੱਲਿਆ। ਜਦੋਂ ਨਾਗਾਸਾਕੀ ਹੀਰੋਸ਼ੀਮਾ ਦੇ ਉੱਤੇ ਬੰਬ ਸੁੱਟੇ ਗਏ ਤੇ ਉਸ ਤੋਂ ਬਾਅਦ ਹੀ ਪਤਾ ਚੱਲਿਆ ਨਾ ਕਿ ਉਹਦੇ ਨਾਲ ਕੈਂਸਰ ਹੁੰਦੀ ਹੈ। ਇਹਦਾ ਚੀਜ਼ਾਂ ਦਾ ਸਾਈਡ ਇਫੈਕਟ ਬੜੇ ਬਾਅਦ 'ਚ ਪਤਾ ਚੱਲਦੇ ਨੇ। ਹੋ ਸਕਦਾ ਉਹਨਾਂ ਲੋਕਾਂ ਨੂੰ ਨਾ ਪਤਾ ਹੋਵੇ ਜਿਨ੍ਹਾਂ ਨੇ ਇਹ ਮਨਜ਼ੂਰੀਆਂ ਦਿੱਤੀਆਂ, ਪਰ ਕਹਿਣ ਦਾ ਮਤਲਬ ਇਹ ਹੈ ਕਿ ਤੱਕ ਨੁਕਸਾਨ ਨੇ ਹੋਣੇ ਤੇ ਨੁਕਸਾਨ ਸਾਨੂੰ ਪਤਾ ਚੱਲ ਚੁੱਕੇ ਨੇ।
ਜਿਹੜਾ ਕਿਸਾਨ ਨੇ ਇਸ ਐਕਸਪੈਰੀਮੈਂਟ ਨੂੰ ਯੂਜ਼ ਕੀਤਾ, ਉਹਦੇ ਲਈ ਹੈਲਪਫੁਲ ਇੱਕ ਵਾਰ ਹੋ ਗਿਆ, ਚਾਹੇ ਉਹਦੀ ਗਾਂ ਤੀਜੇ ਚੌਥੇ ਸੂਏ ਜਾ ਕੇ ਫੰਡਰ ਹੋ ਰਹੀ ਹੈ, ਪਰ ਇੱਕ ਵਾਰ ਉਹਨੇ ਯੂਜ਼ ਕਰ ਲਿਆ, ਫਿਰ ਦੋ ਵਾਰ ਯੂਜ਼ ਕਰ ਲਿਆ, ਫਿਰ ਤਿੰਨ ਵਾਰ ਯੂਜ਼ ਕਰ ਲਿਆ, ਮਤਲਬ ਇੱਕ ਸਰਕੂਲੇਸ਼ਨ ਤਾਂ ਬਣ ਗਈ, ਯੂਜ਼ ਦੇ ਵਿੱਚ ਤਾਂ ਆ ਗਈ ਨਾ ਤਕਨੀਕ।
ਮੈਂ ਕਹਿੰਦਾ ਜਦੋਂ ਗੌਰਮੈਂਟ ਇੰਨੇ ਵੱਡੇ ਲੈਵਲ ਦੇ ਉੱਤੇ ਇਹਨੂੰ ਇੰਪਲੀਮੈਂਟ ਕਰਵਾ ਰਹੀ ਹੈ, ਮਤਲਬ ਹਰ ਡਾਕਟਰ ਨੂੰ, ਹਰ ਵੈਟਰਨਰੀ ਅਫਸਰ ਨੂੰ, ਹਰ ਡਿਪਟੀ ਡਾਇਰੈਕਟਰ ਨੂੰ, ਹਰ ਜੁਆਇੰਟ ਡਾਇਰੈਕਟਰ ਨੂੰ, ਸਾਰਿਆਂ ਨੂੰ ਕੋਟੇ ਦਿੱਤੇ ਜਾ ਰਹੇ ਆ ਔਰ ਕੋਟੇ ਡੰਡੇ ਮਾਰ ਮਾਰ ਕੇ ਪੂਰੇ ਧੱਕੇ ਨਾਲ ਉੱਥੇ ਲਵਾਏ ਜਾ ਰਹੇ ਨੇ ਲੋਕਾਂ ਦੇ ਉੱਤੇ, ਤੇ ਲੋਕਾਂ ਉੱਤੇ ਤਾਂ ਇੰਪਲੀਮੈਂਟ ਹੋ ਹੀ ਰਹੀ ਹੈ ਨਾ। ਹੁਣ ਦੇਖੋ, ਸੈਂਟਰ ਗੌਰਮੈਂਟ ਨੇ ਕਿੰਨਾ ਪੈਸਾ ਖਰਚ ਕੀਤਾ, ਸਟੇਟ ਗੌਰਮੈਂਟ ਨੇ ਕਿੰਨਾ ਪੈਸਾ ਖਰਚ ਕੀਤਾ, ਜਾਂ ਉਹਦੇ ਵਾਸਤੇ ਕਿੰਨੇ ਸਾਧਨ। ਹੁਣ ਦੇਖੋ ਕਿ ਮਹਿਕਮਾ ਤਾਂ ਇੱਕ ਕਾਰਪੋਰੇਟ ਘਰਾਣੇ ਦਾ ਬੰਧਕ ਹੋ ਗਿਆ, ਮਹਿਕਮਾ ਬੰਧਕ ਹੋ ਗਿਆ ਨਾ। ਕੰਮ ਕਿਹਦਾ ਹੋ ਰਿਹਾ? ਕਾਰਪੋਰੇਟ ਘਰਾਣੇ ਦਾ। ਕਰ ਕੌਣ ਰਹੀ ਹੈ ਸਰਕਾਰ? ਕਰ ਕੌਣ ਰਿਹਾ? ਪੂਰਾ ਮਹਿਕਮਾ। ਪੂਰਾ ਮਹਿਕਮਾ ਇੱਕ ਕਾਰਪੋਰੇਟ ਘਰਾਣੇ ਦਾ ਬੰਧਕ ਬਣ ਕੇ ਉਹਦੇ ਤਿਜੋਰੀਆਂ ਭਰ ਰਿਹਾ ਔਰ ਦੂਜੇ ਪਾਸੇ ਕਿਸਾਨਾਂ ਨੂੰ ਨੁਕਸਾਨ ਕਰ ਰਿਹਾ, ਗਾਵਾਂ ਫੰਡਰ ਹੋ ਰਹੀਆਂ, ਕਿਸਾਨੀ ਘਾਟੇ 'ਚ ਜਾ ਰਹੀ ਹੈ।
ਔਰ ਤੁਸੀਂ ਪ੍ਰੈਜੈਂਟੇਸ਼ਨ ਦੇ ਨਾਲ ਵੀ ਸਮਝਾਉਣ ਦੀ ਕੋਸ਼ਿਸ਼ ਕਰੋ।
ਆਹ ਦੇਖੋ ਨਾ, ਇਹ ਹੈਗੀ ਹੈ ਜੀਡੀ ਕਊ, ਇਹ ਕਨਸੈਪਟ ਹੈ, ਕਿਉਂਕਿ ਇਹਦੇ ਵਿੱਚ ਡੀਐਨਏ ਪੂਰੀ ਤਰ੍ਹਾਂ ਡੈਮੇਜ ਹੋ ਰਿਹਾ। ਹੁਣ ਜੇ ਅਸੀਂ ਅੱਗੇ ਅੱਗੇ ਜਿਵੇਂ ਜਾਂਦੇ ਰਵਾਂਗੇ, ਮੈਂ ਤੁਹਾਨੂੰ ਵਿਧੀ ਦਿਖਾਵਾਂਗਾ ਇਹਦੀ। ਤੇ ਆਹ ਦੇਖੋ, ਇਹ ਦੱਸਿਆ ਕਿ ਸਪਰਮ ਡੈਮੇਜ ਕਿਉਂ ਹੁੰਦਾ। ਇਹਦੇ ਵਿੱਚ ਉਹ ਚੀਜ਼ਾਂ ਜਿਹੜੀ ਤੁਹਾਨੂੰ ਦੱਸੀਆਂ ਹੁਣੇ ਹੈ ਕਿ ਸੌਰਟਿੰਗ ਸਪੀਡ ਜਿਹੜੀ ਹੈ 100 ਕਿਲੋਮੀਟਰ, ਪ੍ਰੈਸ਼ਰ ਜਿਹੜਾ ਦੱਸਿਆ ਤੁਹਾਨੂੰ, ਲੇਜ਼ਰ ਲਾਈਟਾਂ, ਡਾਈ ਯਾਨੀ ਕੈਮੀਕਲ, ਇਲੈਕਟ੍ਰਿਕਲ ਝਟਕੇ ਹੈ, ਤੇ ਇਹ ਚੀਜ਼ਾਂ ਦੇ ਕਰਕੇ ਹੀ ਇਹ ਹੁੰਦੇ ਆ। ਅੱਗੇ ਦੇਖੋ ਕਿ sperm damage is of genetic nature. ਮੈਂ ਕਹਿ ਰਿਹਾ ਡੀਐਨਏ ਬਦਲ ਲਿਆ, ਮੈਂ ਨਹੀਂ ਕਹਿ ਰਿਹਾ। ਆਹ ਦੇਖੋ, 6 ਸਾਇੰਟਿਸਟਾਂ ਦੇ 6 ਵੱਡੇ ਜਰਨਲਾਂ ਦਾ ਹਵਾਲਾ ਦਿੱਤਾ ਮੈਂ। ਇਹਦੇ 'ਚ ਐਡੇ ਐਡੇ ਵੱਡੇ ਜਰਨਲ ਨੇ, Journal of Reproduction and Development ਹੈ, ਇੱਥੇ ਥੈਰੀਜਨੋਲੋਜੀ ਹੈ, ਵੱਡੇ ਵੱਡੇ ਜਰਨਲ ਜਿਹੜੇ ਨੇ, ਔਰ ਇਹ ਦੁਨੀਆ ਦੇ ਜਾਣੇ ਮਾਣੇ ਸਾਇੰਟਿਸਟ ਇਹ ਕਹਿ ਰਹੇ ਨੇ। ਅੱਗੇ ਦੇਖੋ ਜੈਨੇਟਿਕ ਡੈਮੇਜ, ਅੱਗੇ ਮੈਂ ਦੱਸਿਆ ਕਿ ਜੀਐਮ ਫਸਲਾਂ ਤੇ ਜੀਡੀ, ਇਹ ਜਿਹੜੀ ਟੈਕਨੋਲੋਜੀ ਆ, ਜੈਨੇਟਿਕ ਮੋਡੀਫਿਕੇਸ਼ਨ ਤੇ ਜੈਨੇਟਿਕ ਡੈਮੇਜ ਦੇ ਵਿੱਚ ਕੀ ਕੀ ਫਰਕ ਆ, ਕਿ ਜੈਨੇਟਿਕ ਡੈਮੇਜ ਬਹੁਤ ਹੀ ਖਤਰਨਾਕ ਚੀਜ਼ ਆ। ਅੱਗੇ ਆ ਦੇਖੋ ਕਿ ਇਹਦੇ ਨਾਲ ਸਪਰਮ ਹੀ ਬਹੁਤ ਸਾਰੇ ਮਰ ਜਾਂਦੇ ਆ। 20% ਸਪਰਮ ਤਾਂ ਵੈਸੇ ਹੀ ਮਰ ਜਾਂਦੇ ਆ ਇਹਦੇ ਵਿੱਚ, 24% ਸਪਰਮਸ ਆਰ ਕਿਲਡ। ਇਹ ਮੈਂ ਨਹੀਂ ਕਹਿ ਰਿਹਾ, ਇਹ ਗਾਰਨਰ ਕਹਿ ਰਿਹਾ, ਸੀਡਲ ਕਹਿ ਰਿਹਾ, ਦੁਨੀਆ ਦੇ ਜੋ ਜਾਣੇ ਮਾਨੇ ਸਾਇੰਟਿਸਟ ਨੇ। ਆਹ ਦੇਖੋ ਕਿ ਸਪਰਮ ਘਾਤੀ ਹੈ, ਫਿਰ ਇਹਦੇ ਵਿੱਚ ਜਾਈਗੋਟ ਮਰ ਜਾਂਦਾ, ਇਹ ਮੈਂ ਨਹੀਂ ਕਹਿ ਰਿਹਾ, ਹੈਂਕਲ ਕਹਿ ਰਿਹਾ, ਟਿਸਾਰਕ ਕਹਿ ਰਿਹਾ ਹੈ। ਅੱਗੇ ਅਬੋਰਟ ਹੈ, ਇਹ ਜਾਈਗੋਟ ਨੂੰ ਮਾਰ ਦਿੰਦੀ ਹੈ। ਇਦਾਂ ਹੀ ਇਹ ਐਮਬਰੀਓ ਨੂੰ ਮਾਰ ਦਿੰਦੀ ਹੈ। ਇਦਾਂ ਹੀ ਜਿਹੜਾ ਪੇਟ 'ਚ ਬੱਚਾ ਪਲ ਲਿਆ, ਫੀਟਸ, ਉਹਨੂੰ ਮਾਰ ਦਿੰਦੀ ਹੈ। ਇਹ ਜਿਹੜਾ ਬੱਚਾ ਕਦੇ ਗਲਤੀ ਨਾਲ ਪੈਦਾ ਹੋ ਗਿਆ, ਨਿਊ ਨੈਟੋਲਾਈਟਿਕ, ਇਹ ਮਾਰ ਦਿੰਦੀ ਹੈ। ਇਹ ਡਿਜ਼ਾਰਨੇਟਰ ਨੇ ਕਿਹਾ, ਜੈਡੋਵਿਕ ਨੇ ਕਿਹਾ, ਸਟੈਨਬੈਕ ਨੇ ਕਿਹਾ, ਜੈਡਾ ਨੇ ਕਿਹਾ। ਮਤਲਬ ਦੁਨੀਆ ਦੇ ਸਾਇੰਸਦਾਨਾਂ ਨੇ ਰਲ ਕੇ ਜੋ ਚੀਜ਼ਾਂ ਦੱਸੀਆਂ ਨੇ, ਮੈਂ ਤੁਹਾਨੂੰ ਉਹੀ ਦੱਸ ਰਿਹਾ ਕਿ ਇਹ ਟੈਕਨੋਲੋਜੀ ਸਾਨੂੰ ਨਹੀਂ ਚਾਹੀਦੀ। ਇਹ ਤੇ ਗਊ ਹਤਿਆਰੀ ਟੈਕਨੋਲੋਜੀ ਹੋ ਗਈ ਨਾ, ਗਊ ਦਾ ਬੱਚਾ ਮਾਰਿਆ ਤੇ ਗਊ ਹੱਤਿਆ ਹੀ ਹੋਈ ਨਾ ਉਹ। ਐਮਬਰੀਓ ਕਿਲਿੰਗ ਵੀ ਤੇ ਹੱਤਿਆ ਹੀ ਹੁੰਦੀ ਹੈ ਨਾ, ਤੇ ਇਹ ਗਊ ਹਤਿਆਰੀ ਟੈਕਨੋਲੋਜੀ ਸਾਨੂੰ ਨਹੀਂ ਚਾਹੀਦੀ। ਤੇ ਦੂਜੇ ਪਾਸੇ ਕੀ ਕੀ ਹੈ ਕਿ ਇਹਦੇ ਨਾਲ ਕੀ ਹੋਏਗਾ?
ਤੁਹਾਡੀ ਖੋਜ ਦਾ ਆਧਾਰ ਕਿੱਥੇ ਹੈ? ਸਾਇੰਟੀਫਿਕ ਤੁਸੀਂ ਇਹਨੂੰ ਕਿੱਥੇ ਕਿੱਥੇ ਪ੍ਰੂਵ ਕਰ ਚੁੱਕੇ ਹੋ ਕਿ ਆਪਣੇ ਆਪਣੇ ਵਰਕ ਦੇ ਆਧਾਰ?
ਦੇਖੋ ਜੀ, ਮੈਂ ਸਾਇੰਟਿਸਟ ਹਾਂ। ਅਸੀਂ ਸਾਇੰਟਿਸਟ ਇਕੱਲਾ ਆਪਣੇ ਤੇ ਡਿਪੈਂਡ ਨਹੀਂ ਹੁੰਦੇ। ਦੁਨੀਆ ਜਹਾਨ ਤੇ ਜਿਹੜੀਆਂ ਖੋਜਾਂ ਹੁੰਦੀਆਂ, ਮੈਨੂੰ ਤੇ ਐਕਸੀਡੈਂਟਲੀ ਅਮਰੀਕਾ ਦੇ ਜਦੋਂ ਮੈਂ ਦੋ ਤਿੰਨ ਵਾਰੀ ਗਿਆ ਉੱਥੇ, ਮੈਨੂੰ ਜਦੋਂ ਫੀਲਡ 'ਚ ਜਾ ਕੇ ਜੋ ਜਾਣਕਾਰੀਆਂ ਮਿਲੀਆਂ, ਮੈਨੂੰ ਤੇ ਉਹਦੇ ਤੋਂ ਪਤਾ ਚੱਲਿਆ। ਬਾਕੀ ਜਦੋਂ ਇਹ ਜਿਹੜੇ ਸਾਰੇ ਸਾਇੰਟਿਸਟਾਂ ਦੇ ਮੈਂ ਕੱਢ ਕੇ ਦੇਖੇ, ਹੁੰਦਾ ਕੀ ਹੈ ਕਿ ਇਹ ਜਿਹੜੇ ਸਾਇੰਟਿਸਟ ਨੇ ਨਾ ਅੱਜ
ਤੁਸੀਂ ਕਹਿੰਦੇ ਟੈਕਨੀਕ ਜਿਹੜੀ ਕਿਹੜੀ ਇੰਪਲੀਮੈਂਟ ਹੈ, ਉਹ ਭਾਰਤ ਦੇ ਵਿੱਚ ਹੈ?
ਇਹ ਭਾਰਤ ਸਰਕਾਰ ਨੇ ਹੀ ਇੰਪਲੀਮੈਂਟ ਕੀਤੀ ਹੈ ਉੱਥੇ।
ਦੁਨੀਆ ਭਰ ਦੇ ਵਿੱਚ?
ਹਾਂ, ਦੁਨੀਆ ਭਰ ਦੇ ਵਿੱਚ।
ਤੇ ਅਮਰੀਕਾ 'ਚ ਖੋਜ ਹੋਈ ਇਸ ਦੀ, ਉੱਥੇ ਇੰਪਲੀਮੈਂਟ ਨਹੀਂ ਹੈ?
ਉਥੋਂ ਦੀ ਸਰਕਾਰ ਨੇ ਨਹੀਂ ਇੰਪਲੀਮੈਂਟ ਕੀਤੀ। ਉੱਥੇ ਕੁਝ ਪ੍ਰਾਈਵੇਟ ਕੰਪਨੀਆਂ ਨੇ ਇਹਨੂੰ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਪ੍ਰਾਈਵੇਟ ਕੰਪਨੀਆਂ ਨੂੰ ਵੀ ਕਿਸਾਨਾਂ ਦੇ ਵਿਰੋਧ ਦਾ ਹੁਣ ਸਾਹਮਣਾ ਕਰਨਾ ਪੈ ਰਿਹਾ। ਹੁਣ ਦੀ ਅੱਜ ਦੀ ਤਰੀਕ 'ਚ ਇਹ ਜਿਹੜੀ ਟੈਕਨੀਕ ਹੈ, ਪ੍ਰੈਫਰੇਬਲ ਨਹੀਂ ਹੈਗੀ ਕਿਸਾਨਾਂ ਵਾਸਤੇ।
ਜੀਨ ਪੂਲ ਤੇ ਕਿਸ ਤਰੀਕੇ ਨਾਲ ਅਟੈਕ ਕਰੇਗੀ? ਕਿਉਂਕਿ ਜਿਹੜਾ ਖਾਸ ਤੌਰ ਤੇ ਜੀਨ ਪੂਲ ਦੇ ਬਾਰੇ ਤੁਸੀਂ ਪਹਿਲਾਂ ਪਸ਼ੂਆਂ ਦੇ ਵਿੱਚ ਜ਼ਰੂਰ ਦੱਸੋ।
ਆਹ ਦੇਖੋ, ਇਹਦੇ 'ਚ ਕੀ ਹੋਏਗਾ ਕਿ ਡੇਂਜਰਸ ਪਰਮੂਟੇਸ਼ਨ ਐਂਡ ਕੰਬੀਨੇਸ਼ਨ ਬਣਦੇ ਆ। ਕਿਉਂਕਿ ਜੀਨ ਹੁਣ ਗ੍ਰੈਗਰ ਮੈਂਡਲ ਨੇ ਜੋ ਸਮਝਾਇਆ ਸੀਗਾ, ਉਹਦੇ ਮੁਤਾਬਕ ਹੀ ਹੁੰਦਾ ਕਿ ਹੁਣ ਮੰਨ ਲਓ ਕਿ ਇਹਦੇ 'ਚ ਕੀ ਹੋਏਗਾ ਕਿ ਜਦੋਂ ਗਾਂ ਦੇ ਡੀਐਨਏ ਡੈਮੇਜ ਹੋ ਗਿਆ, ਗਾਂ ਦਾ ਡੀਐਨਏ ਡੈਮੇਜ ਹੋ ਗਿਆ। ਹੁਣੇ ਹੁਣੇ ਹਾਰਵਰਡ ਯੂਨੀਵਰਸਿਟੀ ਦੀ ਖੋਜ ਹੋਈ ਹੈ, ਪ੍ਰੋਫੈਸਰ ਡੇਵਿਡ ਫਾਗਨੀ ਦੀ, ਬ੍ਰਿਟਿਸ਼ ਕੈਂਸਰ ਜਰਨਲ ਛਪੀ ਹੈ। ਉਹ ਇਹ ਕਹਿ ਰਹੀ ਹੈ ਕਿ ਜਦੋਂ ਡੀਐਨਏ ਡੈਮੇਜ ਹੋ ਜਾਂਦਾ ਤੇ ਕੈਂਸਰ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਵੱਧ ਜਾਂਦੇ ਆ। ਹੁਣ ਜਦੋਂ ਕੈਂਸਰ ਹੋ ਗਈ ਗਾਂ ਨੂੰ, ਗਾਂ ਨੂੰ ਤੇ ਪਤਾ ਨਹੀਂ ਉਹਨੂੰ ਕੈਂਸਰ ਹੋ ਗਈ। ਅਸੀਂ ਉਹਦਾ ਦੁੱਧ ਪੀਵਾਂਗੇ, ਪ੍ਰੈਗਨੈਂਟ ਔਰਤਾਂ ਪੀਣਗੀਆਂ, ਬੱਚੇ ਪੀਣਗੇ। ਕੀ ਅਸੀਂ ਕੈਂਸਰ ਵਾਲੀ ਗਾਂ ਦਾ ਦੁੱਧ ਆਪਣੇ ਬੱਚਿਆਂ ਨੂੰ ਪਿਲਾਵਾਂਗੇ? ਦੂਜੇ ਪਾਸੇ ਗਾਂ ਦਾ ਡੀਐਨਏ ਬਦਲ ਚੁੱਕਾ, ਉਹਦਾ ਦੁੱਧ ਬਦਲ ਚੁੱਕਾ, ਉਹਦਾ ਡੀਐਨਏ ਬਦਲ ਚੁੱਕਾ। ਉਹਦਾ ਦੁੱਧ ਪੀ ਕੇ ਸਾਡਾ ਡੀਐਨਏ ਬਦਲੇਗਾ, ਕੱਲ੍ਹ ਨੂੰ ਸਾਨੂੰ ਕੈਂਸਰ ਹੋਏਗੀ, ਸਾਡੇ ਬੱਚਿਆਂ ਨੂੰ ਕੈਂਸਰ ਹੋਏਗੀ। ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਕੈਂਸਰ ਕਿਉਂ ਕਰਵਾਈਏ? ਕਿਸੇ ਦਾ ਲਿਵਰ ਖਰਾਬ ਹੋਏਗਾ, ਕਿਸੇ ਦਾ ਕਿਡਨੀ ਖਰਾਬ ਹੋਏਗਾ, ਕਿਸੇ ਦਾ ਬ੍ਰੇਨ ਖਰਾਬ ਹੋਏਗਾ, ਬੱਚੇ ਪੈਦਾ ਹੋਣਗੇ ਮੰਦਬੁੱਧੀ ਪੈਦਾ ਹੋਣਗੇ, ਲੰਗੜੇ ਲੂਲੇ ਪੈਦਾ ਹੋਣਗੇ। ਅਸੀਂ ਲੰਗੜੇ ਲੂਲੇ ਬੱਚਿਆਂ ਦੀਆਂ ਫੌਜਾਂ ਕਿਉਂ ਤਿਆਰ ਕਰੀਏ?
ਕਹਿੰਦਾ ਜਿਹੜੇ ਉਹ ਸੀਮਨ ਦੇ ਵਿੱਚ ਪ੍ਰੋਬਲਮ ਆ ਜਾਏਗੀ।
ਹਾਂਜੀ।
ਜਿਹੜਾ ਖਾਸ ਤੌਰ ਤੇ ਉਹ ਸਾਰਾ ਜਿਹੜਾ ਡੀਐਨਏ ਦੇ ਵਿੱਚ ਹੀ ਸਮੱਸਿਆ ਆ ਰਹੀ ਹੈ। ਇੱਦਾਂ ਤਾਂ ਬੀਜਾਂ ਦੇ ਨਾਲ ਵੀ ਹੋਇਆ, ਬੀਟੀ ਕਾਟਨ ਆਇਆ, ਪਰ ਉੱਥੇ ਤਾਂ ਇਹ ਪ੍ਰਚਾਰ ਹੋਇਆ ਨਾ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਕਿ ਇਹ ਜਿਹੜੇ ਨਵੇਂ ਬੀਜ ਅਸੀਂ ਤਿਆਰ ਕਰ ਰਹੇ ਹਾਂ, ਮੇਰੀ ਮੇਰੀ ਬਰਥ ਤੋਂ ਹੀ ਹੈ, ਬੀਜ ਵੀ ਤਾਂ ਪੌਦਾ ਵੀ ਤਾਂ ਇੱਕ ਜਨਮ ਲੈਂਦਾ ਨਾ, ਕਿ ਅਸੀਂ ਇਹ ਇਨਵਾਇਰਮੈਂਟ ਦੇ ਅਨੁਕੂਲ ਹੈ, ਮੌਜੂਦਾ ਇਨਵਾਇਰਮੈਂਟ ਦੇ ਸਮੇਂ ਦੇ ਹਿਸਾਬ ਨਾਲ ਸਹੀ ਹੈ ਟੈਕਨੀਕ, ਅਸੀਂ ਐਡਵਾਂਸ ਟੈਕਨੋਲੋਜੀ ਦੇ ਨਾਲ ਸਮੇਂ ਦੇ ਅਨੁਕੂਲ ਚੀਜ਼ਾਂ ਲੈ ਕੇ ਆ ਰਹੇ ਹਾਂ। ਇੱਥੇ ਵੀ ਤਾਂ ਇਹ ਲਾਗੂ ਹੋ ਸਕਦਾ ਕਿ ਨਹੀਂ, ਉਹ ਸਮੇਂ ਦੇ ਵਿੱਚ ਜਿਹੜੀਆਂ ਬਿਮਾਰੀਆਂ ਨੇ ਜਾਂ ਉਸ ਤਰ੍ਹਾਂ ਦਾ ਇਨਵਾਇਰਮੈਂਟ ਆ, ਉਹਦੇ ਅਨੁਕੂਲ ਅਸੀਂ ਉਹ ਬਣਾ ਰਹੇ ਹਾਂ।
ਦੇਖੋ ਜੀ, ਸਮੇਂ ਦੇ ਅਨੁਕੂਲ ਤਾਂ ਐਟਮ ਬੰਬ ਵੀ ਆਇਆ ਸੀ ਨਾ, ਟੈਕਨੋਲੋਜੀ ਇੰਪਰੂਵ ਕਰਦੀ ਹੈ। ਅਸੀਂ ਐਟਮ ਬੰਬਾਂ ਨੂੰ ਪ੍ਰੈਫਰ ਨਹੀਂ ਕਰ ਸਕਦੇ ਨਾ। ਸਮੇਂ ਦੇ ਅਨੁਕੂਲ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਹਥਿਆਰਾਂ ਦੇ ਵਿੱਚ ਇੱਕ ਖੋਜ ਹੋਈ ਸੀ AK-47, ਸਭ ਤੋਂ ਵਧੀਆ ਹਥਿਆਰ ਦੁਨੀਆ ਦਾ ਉਹੀ ਮੰਨਿਆ ਜਾਂਦਾ ਨਾ, ਪਰ ਅਸੀਂ ਉਹਨਾਂ ਨੂੰ ਪ੍ਰੈਫਰ ਨਹੀਂ ਕਰਦੇ ਨਾ। ਤੇ ਕਹਿਣ ਦਾ ਮਤਲਬ ਇਹ ਹੈ ਕਿ ਟੈਕਨੋਲੋਜੀ ਜ਼ਰੂਰੀ ਨਹੀਂ ਚੰਗੀ ਹੁੰਦੀ। ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਉੱਤੇ ਐਲਨ ਮਸਕ ਨੇ ਕੀ ਕਿਹਾ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਅੱਗੇ ਨਾ ਵਧਾਓ, ਇਹ ਬਹੁਤ ਖਤਰਾ ਪੈਦਾ ਕਰੇਗੀ। ਹਰ ਵਾਰੀ ਟੈਕਨੋਲੋਜੀਕਲ ਐਡਵਾਂਸਮੈਂਟ ਜਿਹੜੀ ਹੈ ਉਹ ਚੰਗੀ ਨਹੀਂ ਹੁੰਦੀ।
ਮਤਲਬ ਆਪਣੇ ਫਾਇਦੇ ਨਾਲ ਨੁਕਸਾਨ ਲਈ।
ਹਾਂ, ਹੁਣ ਵੈਕਸੀਨਾਂ ਆਈਆਂ, ਹੁਣ ਤੁਹਾਨੂੰ ਦੇਖਿਆ ਵੈਕਸੀਨਾਂ ਦੇ ਕਿੰਨੇ ਨੁਕਸਾਨ ਆਏ ਨੇ। ਜੇ ਕਹਿਣ ਦਾ ਮਤਲਬ ਇਹ ਹੈ ਕਿ ਹਰ ਚੀਜ਼ ਜਿਹੜੀ ਆ ਜੋ ਇੱਕ ਸਟੇਜ 'ਤੇ ਫਾਇਦਾ ਦਿੰਦੀ ਆ, ਉਹ ਅਗਲੀ ਸਟੇਜ 'ਤੇ ਜਾ ਕੇ ਉਹ ਨੁਕਸਾਨ ਦੇ ਸਕਦੀ ਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਟੈਕਨੋਲੋਜੀ ਨੂੰ ਜੈਨੇਟਿਕਸ ਨਾਲ ਨਾ ਖਿਲਵਾੜ ਕਰਾਓ, ਕਿਉਂਕਿ ਡੀਐਨਏ ਅਸੀਂ ਨਹੀਂ ਬਣਾਇਆ। ਦੁਨੀਆ 'ਤੇ 90 ਕਰੋੜ ਪ੍ਰਾਣੀ ਨੇ, 90 ਕਰੋੜ ਪੌਦੇ ਨੇ, ਸਾਰਿਆਂ ਦਾ ਡੀਐਨਏ ਅਲੱਗ ਹੈ। ਅਸੀਂ ਤਾਂ ਇੱਕ ਮੱਛਰ ਦਾ ਡੀਐਨਏ ਨਹੀਂ ਬਦਲ ਸਕਦੇ, ਸਾਨੂੰ ਨਹੀਂ ਬਦਲਣ ਦਾ ਅਧਿਕਾਰ, ਨੈਤਿਕ ਅਧਿਕਾਰ ਨਹੀਂ ਹੈਗਾ, ਤੇ ਇੱਥੇ ਅਸੀਂ ਕਿਵੇਂ ਬਦਲਦੇ ਹਾਂ? ਤੁਸੀਂ ਬੀਟੀ ਕਾਟਨ ਦਾ ਐਗਜ਼ਾਮਪਲ ਲਈ, ਜਦੋਂ ਬੀਟੀ ਕਾਟਨ ਆਈ ਕਹਿੰਦੇ ਕਿ ਅਮਰੀਕਨ ਸੁੰਡੀ ਇੱਥੇ ਅਟੈਕ ਨਹੀਂ ਕਰੇਗੀ, ਪਰ ਹੁਣ ਕੀ ਹੈ? ਹੁਣ ਬੀਟੀ ਕਾਟਨ ਤੇ ਅਮਰੀਕਨ ਸੁੰਡੀ ਜ਼ਿਆਦਾ ਅਟੈਕ ਕਰਦੀ ਹੈ, ਕਿਉਂਕਿ ਕੁਦਰਤ ਨੇ ਰਸਤਾ ਬਣਾ ਦੇਣਾ। ਜਦੋਂ ਇੱਕ ਜ਼ਮਾਨੇ ਤੇ ਤੁਹਾਨੂੰ
ਉਹਦੇ ਨਾਲ ਕਿਸਾਨ ਤਾਂ ਦੇਸੀ ਬੀਜ ਖਤਮ ਕਰਕੇ ਹੀ ਬਹਿ ਗਿਆ ਨਾ।
ਦੇਖੋ,
ਇੱਕ ਨਿਰਭਰ ਬੀਟੀ ਤੇ ਹੋ ਗਿਆ।
ਝੋਨੇ 'ਚ ਮਸੈਟੀ ਪਾਉਂਦੇ ਸੀ ਨਾ, ਨਦੀਨ ਨਹੀਂ ਸੀ ਹੁੰਦੇ। ਹੁਣ ਪਾ ਲਓ ਕਿੰਨੀ ਮਰਜ਼ੀ, ਹੋ ਜਾਂਦੇ ਆ ਨਾ, ਕਣਕ 'ਚ ਹੋ ਜਾਂਦੇ ਆ ਨਾ, ਤੁਸੀਂ ਜੋ ਮਰਜ਼ੀ ਕਰੋ, ਕੁਦਰਤ ਨੇ ਉਹਨਾਂ ਨੂੰ ਹੋਰ ਮਜ਼ਬੂਤ ਕਰ ਦੇਣਾ। ਇਸ ਕਰਕੇ ਇਹ ਹੈ ਕਿ ਜਦੋਂ ਅਸੀਂ ਡੀਐਨਏ ਨਾਲ ਖਿਲਵਾੜ ਕਰਾਂਗੇ ਤੇ ਸਾਡੇ ਬੇਸਿਕਸ ਹਿਲ ਜਾਣੇ ਨੇ, ਸਾਡਾ ਜੈਨੇਟਿਕ ਕੋਡ ਬਦਲ ਜਾਣਾ। ਜੈਨੇਟਿਕ ਕੋਡ ਜ਼ਿੰਦਗੀ ਦਾ ਕੋਡ ਹੁੰਦਾ, ਸਾਡੀ ਇਮਿਊਨਿਟੀ ਕੋਡ ਬਦਲ ਜਾਣੀ ਆ, ਸਾਨੂੰ ਉਹ ਬਿਮਾਰੀਆਂ ਜਿਹੜੀਆਂ ਕੱਲ੍ਹ ਤੱਕ ਅਟੈਕ ਨਹੀਂ ਸੀ ਕਰਦੀਆਂ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਜਦੋਂ ਡੇਵਿਡ ਟੋਰਲ ਨੇ ਜਾਂ ਡੋਰੋਥੀ ਹੈਮਰੇ ਨੇ ਕਰੋਨਾ ਦੀ ਖੋਜ ਕੀਤੀ, ਔਰ ਉਹ ਆਪਣੇ ਸਟੂਡੈਂਟਸ ਨੂੰ ਪੈਟਰੀ ਡਿਸ਼ ਮੂੰਹ ਨਾਲ ਲਾਉਂਦੇ ਹੁੰਦੇ ਸੀ, ਕਹਿੰਦੇ ਸੁੰਘੋ ਹੈਂ। ਉਹ ਸੁੰਘਣ ਤੋਂ ਬਾਅਦ ਉਹਨਾਂ ਨੂੰ 2 ਕੁ ਦਿਨਾਂ ਵਾਸਤੇ ਹਲਕਾ ਜਿਹਾ ਜ਼ੁਕਾਮ ਆਉਂਦਾ ਹੁੰਦਾ ਸੀ। ਉਸੇ ਕਰੋਨਾ ਨਾਲ ਕਿੰਨੀਆਂ ਮੌਤਾਂ ਹੋ ਗਈਆਂ, ਕਿਉਂਕਿ ਸਾਡਾ ਡੀਐਨਏ ਬਦਲ ਚੁੱਕਾ।
ਇਸ ਕਰਕੇ ਨਵੀਆਂ ਨਵੀਆਂ ਬਿਮਾਰੀਆਂ ਆਉਂਦੀਆਂ ਨੇ ਤੇ ਇਹ ਜਿਹੜੀਆਂ ਚੀਜ਼ਾਂ ਨੇ, ਜੈਨੇਟਿਕ ਕੋਡ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ।
ਇਹਦੇ 'ਚ ਆਮ ਕਿਸਾਨ ਨੂੰ ਕੀ ਸਮਝਣ ਦੀ ਜ਼ਰੂਰਤ ਹੈ?
ਆਮ ਕਿਸਾਨ ਨੂੰ ਸਮਝਣ ਦੀ ਲੋੜ ਹੈ ਕਿ ਕਿਸੇ ਵੀ ਡਾਕਟਰ ਕੋਲ ਜਾਂਦੇ ਆ, ਉਹਨੂੰ ਕਹੋ ਕਿ ਜਦੋਂ ਉਹ ਕਹਿੰਦਾ ਕਿ ਵੱਛੀ ਵਾਲਾ ਟੀਕਾ ਲਵਾ ਲਓ, ਉਹਨੂੰ ਹੱਥ ਜੋੜ ਦਿਓ ਕਿ ਵੱਛੀ ਵਾਲਾ ਟੀਕਾ ਨਾ ਲਾ, ਤੂੰ ਨਾਰਮਲ ਟੀਕਾ ਲਾ। ਮੈਂ ਤਾਂ ਕਿਸਾਨਾਂ ਨੂੰ ਸਗੋਂ ਰਾਏ ਦਿਆਂਗਾ ਕਿਉਂਕਿ ਅੱਛੀ ਨਸਲ ਦੇ ਬੈਲ ਰੱਖੋ, 50-50 ਗਾਵਾਂ ਪਿੱਛੇ ਇੱਕ ਬੈਲ ਪਾਲ ਸਕਦੇ ਹੋ।
ਅਸਲ ਹਾਲ ਤਾਂ ਉਹੀ ਹੈ।
ਤੁਸੀਂ 10 ਗਾਵਾਂ ਫੰਡਰ ਕਰਾਉਣ ਨਾਲੋਂ ਤੇ ਇੱਕ ਬੈਲ ਦਾ ਖਰਚਾ ਚੱਕ ਲਓ ਤੇ ਚੰਗੀ ਗੱਲ ਹੈ। ਤੇ
ਔਰ ਇਹਦੇ 'ਚ ਸਰਕਾਰ ਕਿਉਂ ਸਖਤ ਨਹੀਂ ਹੈਗੀ, ਜਾਂ ਤੁਸੀਂ ਸਰਕਾਰ ਤੱਕ ਪਹੁੰਚ ਨਹੀਂ ਕੀਤੀ, ਤੁਸੀਂ ਆਪਣਾ ਜਿਹੜਾ ਖੋਜ ਆ ਉੱਥੇ ਲੈ ਕੇ ਨਹੀਂ ਗਏ ਕਿ ਤੁਸੀਂ ਸਰਕਾਰ ਹੀ ਇਹਦੇ ਤੇ ਮੁਕੰਮਲ ਬੈਨ ਕਰ ਦੇਵੇ ਤਾਂ ਫਿਰ ਤਾਂ ਲੀਗਲੀ ਨਾ ਹੋਏਗੀ ਜਿਹੜੀ ਚੀਜ਼।
ਦੇਖੋ ਜੀ, ਜਦੋਂ ਰੈਮਡੇਸੀਵੀਰ ਮਨਜ਼ੂਰ ਹੋਈ, ਸਾਡੇ ਮੁਲਕ ਵਿੱਚ ਹੋਈ, ਇੰਗਲੈਂਡ 'ਚ ਹੋਈ, ਅਮਰੀਕਾ 'ਚ ਹੋਈ, ਉਹਨਾਂ ਕੋਲ ਕੋਈ ਡਾਟਾ ਨਹੀਂ ਸੀ, ਆਪਾਂ ਜਾਣਦੇ ਹਾਂ ਨਾ, ਗਿਲੀਡ ਸਾਇੰਸਜ਼ ਕੋਲ ਕੋਈ ਡਾਟਾ ਨਹੀਂ ਸੀ। ਫਿਰ ਜਦੋਂ ਉਹ ਮਨਜ਼ੂਰ ਹੁੰਦੀ ਹੈ, 6 ਮਹੀਨਿਆਂ ਬਾਅਦ, 6 ਮਹੀਨਿਆਂ ਬਾਅਦ ਅਚਾਨਕ ਸੌਮਿਆ ਸਵਾਮੀਨਾਥਨ 12 ਅਕਤੂਬਰ 2020 ਨੂੰ ਜਨੇਵਾ ਦੇ ਵਿੱਚ ਪ੍ਰੈਸ ਕਾਨਫਰੰਸ ਕਰਦੀ ਹੈ ਕਿ ਰੈਮਡੇਸੀਵੀਰ ਨਾਲ ਕੋਈ ਕਰੋਨਾ ਦੇ ਮਰੀਜ਼ ਠੀਕ ਨਹੀਂ ਹੋ ਰਹੇ, ਇਹਨੂੰ ਬੈਨ ਕਰ ਦਿਓ। ਸਰਕਾਰਾਂ ਨੇ ਬੈਨ ਕੀਤੀ? ਨਹੀਂ ਕੀਤੀ। ਉਸ ਤੋਂ ਫਿਰ 6 ਮਹੀਨੇ ਬਾਅਦ ਦੁਬਾਰਾ ਸੌਮਿਆ ਸਵਾਮੀਨਾਥਨ ਨੂੰ ਫਿਰ ਪ੍ਰੈਸ ਕਾਨਫਰੰਸ ਕਰਨੀ ਪੈਂਦੀ ਹੈ। ਉਹ ਹੋਈ 12 ਅਪ੍ਰੈਲ 2021 ਨੂੰ ਕਿ ਰੈਮਡੇਸੀਵੀਰ ਨੂੰ ਬੈਨ ਕਰ ਦਿਓ, ਕੀਤੀ। ਜਿੱਥੇ ਕਾਰਪੋਰੇਟ ਘਰਾਣੇ ਆ ਜਾਂਦੇ ਨੇ, ਸਰਕਾਰਾਂ ਸੁਸਰੀ ਵਾਂਗ ਸੌਂ ਜਾਂਦੀਆਂ ਨੇ। ਕਾਰਪੋਰੇਟਾਂ ਦੇ ਪ੍ਰੋਫਿਟ ਸਰਕਾਰਾਂ ਨੂੰ ਬੜੇ ਪਿਆਰੇ ਨੇ। ਇੱਥੇ ਕਾਰਪੋਰੇਟ ਘਰਾਣੇ ਖੜੇ ਨੇ, ਕਾਰਪੋਰੇਟ ਘਰਾਣਿਆਂ ਦਾ ਮਾਲ ਵਿਕ ਰਿਹਾ, ਸਰਕਾਰਾਂ ਵੀ ਖੁਸ਼ ਨੇ, ਕਾਰਪੋਰੇਟ ਘਰਾਣੇ ਵੀ ਖੁਸ਼ ਨੇ। ਗਊਆਂ ਦੇ ਬੱਚੇ ਮਰਦੇ ਆ ਤੇ ਮਰਨ, ਕਿਸਾਨਾਂ ਨੂੰ ਘਾਟਾ ਪੈਂਦਾ ਤੇ ਪਏ, ਉਹਨਾਂ ਦਾ ਕੁਛ ਨਹੀਂ ਜਾਂਦਾ।
ਕਾਰਪੋਰੇਟ ਸਿਰਫ ਆਪਣੇ ਫਾਇਦੇ ਦੇ ਲਈ ਇਸ ਚੀਜ਼ ਦੀ ਵਰਤੋਂ ਜਿਹੜੀ ਕਰ
ਕਿ ਮੇਰਾ ਤੇ ਮੰਨਣਾ ਇਹ ਆ ਕਿ ਦੇਖੋ, ਮੈਂ ਡਰੱਗ ਰਿਸਰਚਰ ਹਾਂ, ਮੈਂ ਸਾਇੰਟਿਸਟ ਹਾਂ। ਸਾਡੇ ਫੀਲਡ ਵਿੱਚ ਇੱਕ ਕਾਨੂੰਨ ਪਾਸ ਹੋਇਆ ਹੋਇਆ, New Drug and Clinical Trial Rule 2019। ਉਹ 19 ਮਾਰਚ 2019 ਨੂੰ ਰਾਸ਼ਟਰਪਤੀ ਨੇ ਸਾਈਨ ਕੀਤੇ ਔਰ 18 ਸਤੰਬਰ 2019 ਨੂੰ ਲਾਗੂ ਹੋਇਆ। ਉਹਦੇ ਵਿੱਚ ਸਾਇੰਟਿਸਟਾਂ ਕੋਲੋਂ ਦਵਾਈਆਂ ਦੀ ਖੋਜ ਕਰਨ ਦਾ ਹੱਕ ਹੀ ਖੋਹ ਲਿਆ ਇਹਨਾਂ ਨੇ, ਹੱਕ ਦੇਤਾ ਕਾਰਪੋਰੇਟ ਘਰਾਣਿਆਂ ਨੂੰ। ਕਾਰਪੋਰੇਟ ਘਰਾਣੇ ਤਾਂ ਖੋਜਾਂ ਕਰਦੇ ਨਹੀਂ ਕਦੀ, ਇਸ ਕਰਕੇ ਲੋਕੀ ਮਰਨਗੇ। ਕਾਰਪੋਰੇਟ ਤੁਹਾਨੂੰ ਸਾਇੰਟਿਸਟ ਨੂੰ ਖੋਜ ਨਹੀਂ ਕਰਨ ਦੇਣੀ, ਕਾਰਪੋਰੇਟ ਘਰਾਣਾ ਕਰੇਗਾ। ਇਸ ਕਰਕੇ ਸਰਕਾਰਾਂ ਦਾ ਜਿਹੜਾ ਚੱਲਣ ਹੈ ਨਾ, ਇਹ ਜ਼ਿਆਦਾ ਹੀ ਪ੍ਰੋ ਕਾਰਪੋਰੇਟ ਹੋ ਗਿਆ, ਇਹਨਾਂ ਤੇ ਬੈਨ ਲੱਗਣਾ ਜ਼ਰੂਰੀ ਹੈ।